ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਅੱਜ ਬਹੁਤ ਹੀ ਮਸ਼ਹੂਰ ਕਹਾਣੀਕਾਰ Amrita Pritam ਜੀ ਦੀ ਕਹਾਣੀ ਗਊ ਦਾ ਮਾਲਕ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਉਹਦੇ ਪਿੰਡੇ ਦਾ ਰੰਗ ਭੂਰਾ ਸੀ। ਥਾਂ ਨਸਲੋਂ ਕਾਲੇ ਨਹੀਂ ਸਨ, ਪਰ ਕਾਲੀ ਭਾ ਮਾਰਦੇ ਸਨ। ਇਸ ਲਈ ਪਿੰਡ ਵਾਲਿਆਂ ਨੇ ਉਹਦਾ ਨਾਂ ਕਪਿਲਾ ਗਊ ਰੱਖਿਆ ਹੋਇਆ ਸੀ। ਕਪਿਲਾ ਨੇ ਜਿੰਨੀ ਵਾਰ ਆਪਣੀਆਂ ਟੁੱਟੀਆਂ ਹੋਈਆਂ ਲੱਤਾਂ ਉੱਤੇ ਭਾਰ ਪਾ ਕੇ ਉੱਠਣ ਦੀ ਕੋਸ਼ਿਸ਼ ਕੀਤੀ ਸੀ, ਓਨੀ ਵਾਰੀ ਜ਼ੋਰ ਦੀ ਅੜਿੰਗ ਕੇ ਉਹ ਜ਼ਮੀਨ ਉੱਤੇ ਡਿੱਗ ਪਈ ਸੀ। ਹੁਣ ਉਹਦੇ ਵਿੱਚ ਹੋਰ ਆਂਗਸ ਨਹੀਂ ਸੀ। ਹੌਂਕਦੀ ਜਿਹੀ ਨੇ ਘਾਹ ਦੀ ਸਿੱਲ ਨੂੰ ਚੱਟਣ ਲਈ ਜੀਭ ਕੱਢੀ, ਪਰ ਘਾਹ ਵਿੱਚੋਂ ਪਾਣੀ ਦੀ ਤਰਾਵਟ ਦੀ ਥਾਂ ਗਰਮ ਤੇ ਲੂਣਾ ਲਹੂ ਉਹਦੀ ਜੀਭ ਨੂੰ ਛੋਹਿਆ। ਉਹਨੇ ਰਾਤ ਨੂੰ ਆਪਣੇ ਨਾਲ ਘਾਹ ਚਰਨ ਆਈਆਂ ਬਾਕੀ ਦੀਆਂ ਨੌ ਡੱਬ ਖੜੱਬੀਆਂ ਗਊਆਂ ਨੂੰ ਆਪਣੀਆਂ ਪਥਰਾਂਦੀਆਂ ਅੱਖਾਂ ਨਾਲ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹਦੇ ਦੁਆਲੇ ਸਿਰਫ ਮਾਸ ਦੇ ਵੱਡੇ ਵੱਡੇ ਢੇਰ ਪਏ ਹੋਏ ਸਨ। ਕਿਸੇ ਗਊ ਦੀਆਂ ਸਿਰਫ ਟੰਗਾਂ, ਕਿਸੇ ਦਾ ਸਿਰ, ਬਾਕੀ ਮਾਸ ਦੇ ਵੱਡੇ ਵੱਡੇ ਟੁਕੜੇ। ਉਹਨੂੰ ਦੂਰੋਂ, ਬਹੁਤ ਦੂਰੋਂ ਕੁਝ ਆਵਾਜ਼ਾਂ ਆਈਆਂ। ਇੱਕ ਆਵਾਜ਼ ਸੀ ਫੌਜੀਆਂ ਦੀ, ਛਾਉਣੀ ਵਿੱਚ ਇਸੇ ਤਰ੍ਹਾਂ ਗਊਆਂ ਮਾਰੀਆਂ ਜਾਂਦੀਆਂ ਹਨ, ਅੱਜ ਅਸਾਂ ਅੱਖੀਂ ਵੇਖ ਲਿਆ ਹੈ। ਇੱਕ ਹੋਰ ਸ਼ੂਕ ਦੀ ਆਵਾਜ਼ ਸੀ, ਗਊ ਮਾਤਾ ਉੱਤੇ ਇਹ ਜ਼ੁਲਮ, ਇਹ ਗਊ ਹੱਤਿਆ ਕਰਨ ਵਾਲੇ ਪਾਪੀ ਹਤਿਆਰੇ। ਇਹ ਹੋਰ ਚੀਖ ਦੀ ਆਵਾਜ਼ ਸੀ, ਜਿਸ ਦੇਸ਼ ਵਿੱਚ ਇਸ ਤਰ੍ਹਾਂ ਪਾਪ ਹੁੰਦਾ ਹੈ, ਜਿੱਥੇ ਕੋਈ ਧਰਮ ਕਰਮ ਨਹੀਂ ਰਿਹਾ, ਉਸ ਦੇਸ਼ ਦਾ ਬੇੜਾ ਗਊ ਮਾਤਾ ਦੇ ਖੂਨ ਨਾਲ ਡੁੱਬ ਜਾਏਗਾ। ਤੇ ਫਿਰ ਪਤਾ ਨਹੀਂ ਪੰਜਾਹ ਕੇ ਸੌ ਆਵਾਜ਼ਾਂ ਸਨ, ਜਿਨ੍ਹਾਂ ਨੇ ਚੜ੍ਹਦੇ ਸੂਰਜ ਦੀ ਰੌਸ਼ਨੀ ਉੱਤੇ ਜਿਵੇਂ ਹਮਲਾ ਕਰ ਦਿੱਤਾ ਹੋਵੇ। ਆਵਾਜ਼ਾਂ ਨੇੜੇ ਵੀ ਹੋਈਆਂ, ਦੂਰ ਵੀ, ਤੇ ਫਿਰ ਇੱਕ ਚੁੱਪ ਛਾ ਗਈ। ਕਪਿਲਾ ਦਾ ਪਿੰਡਾ ਸੁੰਨ ਵਿੱਚ ਡੁੱਬਦਾ ਜਾਂਦਾ ਸੀ ਤੇ ਖੁਰ ਉਹਦੇ ਦੁਆਲੇ ਵਗ ਰਹੇ ਲਹੂ ਵਿੱਚ। ਫਿਰ ਉਹਨੂੰ ਜਾਪਿਆ ਜਿਵੇਂ ਕੁਝ ਲੋਕ ਫੌਜੀ ਵਰਦੀਆਂ ਵਿੱਚ ਉਹਦੇ ਦੁਆਲੇ ਘੁੰਮ ਰਹੇ ਸਨ। ਉਹ ਲੋਕ ਜਿੱਧਰ ਨੂੰ ਵੇਖ ਰਹੇ ਸਨ, ਕਪਿਲਾ ਨੇ ਵੀ ਪੱਥਰਾਂ ਦੀਆਂ ਅੱਖਾਂ ਨਾਲ ਉਧਰ ਵੇਖਿਆ। ਪਰਾਂ ਦੂਰ ਇਹ ਹਵਾਈ ਜਹਾਜ਼ ਪਿਆ ਹੋਇਆ ਸੀ। ਇੱਕ ਕੋਈ ਆਖ ਰਿਹਾ ਸੀ, ਸਰ, ਮੇਰੀ ਦੂਸਰੀ ਡਾਰਕ ਨਾਈਟ ਫਲਾਈਂਗ ਐਕਸਰਸਾਈਜ਼ ਸੀ, ਬਿਨਾਂ ਲੈਂਡਿੰਗ ਲਾਈਟਸ ਦੇ ਟੇਕ ਆਫ ਕਰਨ ਦੀ ਬਰੀਫਿੰਗ ਸੀ। ਫੇਰ? ਕਿਸੇ ਨੇ ਪੁੱਛਿਆ। ਉਹ ਕਹਿ ਰਿਹਾ ਸੀ, ਸਰ, ਮੈਂ ਟੇਕ ਆਫ ਕਰਨ ਤੋਂ ਪਹਿਲਾਂ ਦੇ ਵਾਈਟਲ ਐਕਸ਼ਨਸ ਕੀਤੇ ਤੇ ਜਹਾਜ਼ ਨੂੰ ਰਨਵੇ ਉੱਨੀ ਤੇ ਲਾਈਨ ਅਪ ਕਰ ਲਿਆ। ਬ੍ਰੇਕਾਂ ਤੇ ਛੇ ਹਜ਼ਾਰ ਆਰ ਪੀ ਐਮ ਤੱਕ ਪਾਵਰ ਖੋਲ੍ਹੀ ਤੇ ਬ੍ਰੇਕਾਂ ਛੱਡ ਦਿੱਤੀਆਂ ਤੇ engine power take off R P M ਤੱਕ ਖੋਲ੍ਹ ਦਿੱਤੀ। ਬਾਹਰ ਵੇਖਿਆ ਤਾਂ ਰਨਵੇ ਲਾਈਟਸ ਤੋਂ ਬਿਨਾਂ ਕੁਝ ਨਹੀਂ ਸੀ ਦਿਸ ਰਿਹਾ। ਫੇਰ? ਕਿਸੇ ਨੇ ਪੁੱਛਿਆ। ਉਹ ਦੱਸ ਰਿਹਾ ਸੀ, ਸਰ, ਹਵਾਈ ਜਹਾਜ਼ ਰੋਲ ਕਰਦਾ ਗਿਆ, ਸਪੀਡ ਵਧ ਰਹੀ ਸੀ, ਮਿਡਲ ਮਾਰਕਰ ਤੇ ਸਪੀਡ ਇੱਕ ਸੌ ਪੈਂਤੀ ਨਾਟਸ ਤੇ ਪਹੁੰਚ ਗਈ।
ਮੈਂ ਕੰਟਰੋਲ ਸਟਿੱਕ ਨੂੰ ਆਪਣੇ ਵੱਲ ਖਿੱਚਿਆ। ਮੈਂ ਉਸ ਵੇਲੇ ਇੰਸਟਰੂਮੈਂਟ ਵੱਲ ਵੇਖ ਰਿਹਾ ਸੀ। ਹਵਾਈ ਜਹਾਜ਼ ਦਾ ਨੋਜ਼ ਵੀਲ ਉੱਪਰ ਉੱਠਿਆ। ਅਚਾਨਕ ਬਹੁਤ ਜ਼ੋਰ ਦੇ ਝਟਕੇ ਮਹਿਸੂਸ ਹੋਏ। ਮੈਂ ਇੱਕਦਮ ਇੰਜਣ ਬੰਦ ਕਰ ਦਿੱਤੇ ਤੇ ਬ੍ਰੇਕਾਂ ਲਾ ਦਿੱਤੀਆਂ। ਇਸ ਤਰ੍ਹਾਂ ਲੱਗਾ ਜਿਵੇਂ ਕੋਈ ਹਵਾਈ ਜਹਾਜ਼ ਨੂੰ ਜ਼ੋਰ-ਜ਼ੋਰ ਦੀ ਹਿਲਾਉਣ ਰਿਹਾ ਹੋਵੇ। ਮੈਨੂੰ ਖਿਆਲ ਆਇਆ ਕਿ ਸ਼ਾਇਦ ਹਵਾਈ ਜਹਾਜ਼ ਦਾ ਟਾਇਰ ਫਟ ਗਿਆ ਸੀ ਤੇ ਉਹ ਰਨਵੇ ਤੋਂ ਇੱਕ ਪਾਸੇ ਉਤਰ ਕੇ ਦਰੱਖਤਾਂ ਵੱਲ ਜਾਂ ਟੋਇਆਂ ਵਿੱਚ ਜਾ ਪਿਆ ਸੀ। ਪਰ ਮੈਂ ਰਨਵੇ ਦੀਆਂ ਲਾਈਟਾਂ ਦੋਹਾਂ ਪਾਸੇ ਵੇਖ ਸਕਦਾ ਸੀ। ਐਨੇ ਵਿੱਚ ਜਹਾਜ਼ ਦਾ ਸੱਜਾ ਪਹੀਆ ਟੁੱਟ ਗਿਆ ਤੇ ਜਹਾਜ਼ ਇੱਕਦਮ ਸੱਜੇ ਪਾਸੇ ਮੁੜ ਕੇ ਰਨਵੇ ਤੋਂ ਥੱਲੇ ਉਤਰ ਗਿਆ। ਜਹਾਜ਼ ਦੇ ਦੁਆਲੇ ਰਗੜ ਕਾਰਨ ਚੰਗਿਆੜੀਆਂ ਨਿਕਲ ਰਹੀਆਂ ਸਨ। ਕੋਈ ਪੁੱਛ ਰਿਹਾ ਸੀ, ਉਸ ਵੇਲੇ ਨੇਵੀਗੇਟਰ ਕਿੱਥੇ ਸੀ? ਕੋਈ ਦੱਸ ਰਿਹਾ ਸੀ, ਸਰ, ਮੈਂ ਇਸ ਦਾ ਨੇਵੀਗੇਟਰ ਹਾਂ। ਟੇਕ ਆਫ ਵੇਲੇ ਮੈਂ ਕ੍ਰੈਸ਼ ਸੀਟ ਤੇ ਬੈਠਾ ਸਾਂ। ਜਹਾਜ਼ ਰੁਕ ਗਿਆ ਤਾਂ ਮੈਂ ਐਂਟਰੈਂਸ ਡੋਰ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਉਹ ਡੋਰ ਜਾਮ ਹੋ ਚੁੱਕਾ ਸੀ। ਫਿਰ ਮੈਂ ਵੇਖਿਆ ਕਿ ਜਹਾਜ਼ ਦਾ ਨੋਜ਼ ਸੈਕਸ਼ਨ ਟੁੱਟ ਚੁੱਕਾ ਸੀ। ਉੱਥੇ ਇੱਕ ਮੁਘਾਰ ਹੋ ਗਿਆ ਸੀ। ਮੈਂ ਉਸੇ ਮੁਘਾਰ ਵਿੱਚੋਂ ਬਾਹਰ ਨਿਕਲ ਗਿਆ। ਕੋਈ ਪਾਇਲਟ ਨੂੰ ਪੁੱਛ ਰਿਹਾ ਸੀ, ਤੂੰ ਬਾਹਰ ਕਿਸ ਤਰ੍ਹਾਂ ਨਿਕਲਿਆ? ਉਹ ਦੱਸ ਰਿਹਾ ਸੀ, ਸਰ, ਮੇਰੇ ਕੋਲ ਇੱਕੋ ਤਰੀਕਾ ਸੀ ਬਾਹਰ ਨਿਕਲਣ ਲਈ ਕਿ ਮੈਂ ਆਪਣੀ ਸੀਟ ਕੈਨੋਪੀ ਨੂੰ ਜੈਟੀਸਨ ਕਰਦਾ। ਕੈਨੋਪੀ ਨੂੰ ਖੋਲ੍ਹਣ ਲਈ ਮੈਂ ਬਟਨ ਦਬਾਇਆ, ਉਹ ਕੁਝ ਉਤਾਂਹ ਹੋਈ। ਫਿਰ ਮੈਂ ਆਪਣੀ ਥਾਂ ਤੇ ਆ ਗਈ। ਹਵਾਈ ਜਹਾਜ਼ ਖਲੋਤਾ ਹੋਇਆ ਸੀ, ਇਸ ਲਈ ਹੇਠਾਂ ਹਵਾ ਦਾ ਫਲੋ ਨਹੀਂ ਸੀ। ਮੈਂ ਜਹਾਜ਼ ਵਿੱਚ ਕੈਦ ਸਾਂ। ਹੱਥਾਂ ਨਾਲ ਮੈਂ ਕੈਨੋਪੀ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ, ਪਰ ਚੁੱਕੀ ਨਹੀਂ ਗਈ। ਫਿਰ ਮੈਂ ਖਲੋ ਕੇ ਸਿਰ ਦੇ ਜ਼ੋਰ ਨਾਲ ਕੈਨੋਪੀ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ। ਉਹ ਉਤਾਂਹ ਹੋਈ ਤਾਂ ਹੱਥਾਂ ਦੇ ਜ਼ੋਰ ਨਾਲ ਮੈਂ ਉਸ ਨੂੰ ਅਥਾਂਹ ਕਰਕੇ ਬਾਹਰ ਛਾਲ ਮਾਰ ਦਿੱਤੀ। ਬਾਹਰ ਆ ਕੇ ਅਸਾਂ ਵੇਖਿਆ ਕਿ ਹਵਾਈ ਜਹਾਜ਼ ਦੀ ਸੱਜੇ ਵਿੰਗ ਦੀ ਬਾਹਰਲਾ ਹਿੱਸਾ ਟੁੱਟ ਕੇ ਇੱਕ ਪਾਸੇ ਪਿਆ ਹੋਇਆ ਸੀ। ਰਨਵੇ ਦੇ ਦੁਆਲੇ ਲਹੂ ਹੀ ਲਹੂ ਸੀ ਤੇ ਗਊਆਂ ਮੋਈਆਂ ਪਈਆਂ ਸਨ। ਸਾਨੂੰ ਡਰ ਸੀ ਕਿ ਜਹਾਜ਼ ਨੂੰ ਸ਼ਾਇਦ ਅੱਗ ਲੱਗ ਜਾਏਗੀ, ਇਸ ਲਈ ਅਸੀਂ ਇੱਥੋਂ ਦੌੜ ਕੇ ਦੂਰ ਜਾ ਖਲੋ ਗਏ। ਫਿਰ ਆਵਾਜ਼ ਆਈ, ਪਰ ਇਹ ਗਊਆਂ ਇੱਥੇ ਏਅਰਫੀਲਡ ਵਿੱਚ ਆਈਆਂ ਕਿਸ ਤਰ੍ਹਾਂ? ਕੋਈ ਆਖ ਰਿਹਾ ਸੀ, ਸਰ, ਇਹ ਸਾਨੂੰ ਕੁਝ ਪਤਾ ਨਹੀਂ। ਫਿਰ ਕੋਈ ਆਖ ਰਿਹਾ ਸੀ, ਇਹ ਤਫ਼ਤੀਸ਼ ਹੁੰਦੀ ਰਹੇਗੀ, ਪਰ ਇਸ ਵੇਲੇ ਤੁਹਾਨੂੰ ਬਾਹਰ ਖ਼ਤਰਾ ਹੈ। ਤੁਸੀਂ ਦੋਵੇਂ ਆਪਣੀ ਹੱਦ ਤੋਂ ਬਾਹਰ ਨਾ ਜਾਣਾ। ਪਿੰਡ ਵਿੱਚ ਸਾਡੇ ਖ਼ਿਲਾਫ਼ ਜਲੂਸ ਨਿਕਲ ਰਹੇ ਹਨ, ਮੁਜ਼ਾਹਰੇ ਹੋ ਰਹੇ ਹਨ। ਕਪਿਲਾ ਦੀ ਜਾਨ ਹਿੱਸਦੀ ਪਈ ਸੀ, ਪਰ ਅਜੇ ਨਿਕਲੀ ਨਹੀਂ ਸੀ। ਅੱਖਾਂ ਕਦੇ ਪਲ ਕੁ ਚਮਕਦੀਆਂ, ਫਿਰ ਮੀਟੀਆਂ ਜਾਂਦੀਆਂ। ਚਾਨਣ ਹਨੇਰਿਆਂ ਵਿੱਚ ਵੱਟਦਾ ਪਿਆ ਸੀ। ਉਹਨੂੰ ਜਾਪਿਆ ਜਿਵੇਂ ਉਹਦੇ ਦੁਆਲੇ ਕਈ ਲੋਕ ਜਮ੍ਹਾਂ ਹੋ ਗਏ। ਕਈ ਆਵਾਜ਼ਾਂ ਉਹਦੇ ਕੰਨਾਂ ਵਿੱਚ ਪਈਆਂ। ਕੋਈ ਪੁੱਛ ਰਿਹਾ ਸੀ, ਇਹਨਾਂ ਮੋਈਆਂ ਗਊਆਂ ਦੇ ਮਾਲਕ ਕੌਣ ਹਨ? ਕਪਿਲਾ ਨੂੰ ਜਾਪਿਆ ਫਿਰ ਚੁੱਪ ਛਾ ਗਈ। ਕੋਈ ਕੁਝ ਨਹੀਂ ਕਹਿ ਰਿਹਾ ਸੀ। ਫਿਰ ਇੱਕ ਆਵਾਜ਼ ਆਈ, ਜਿਨ੍ਹਾਂ ਦੀਆਂ ਇਹ ਗਊਆਂ ਹਨ, ਆਪਣੇ ਆਪਣੇ ਨਾਂ ਲਿਖਾਓ, ਤੁਹਾਨੂੰ ਤੁਹਾਡੀਆਂ ਮੋਈਆਂ ਹੋਈਆਂ ਗਊਆਂ ਦਾ ਹਰਜਾਨਾ ਦਿੱਤਾ ਜਾਏਗਾ। ਫਿਰ ਬੜੀਆਂ ਆਵਾਜ਼ਾਂ ਆਈਆਂ, ਜਿਵੇਂ ਬਹੁਤ ਸਾਰੇ ਲੋਕ ਇੱਕੋ ਵਾਰੀ ਬੋਲ ਰਹੇ ਹੋਣ। ਇਹ ਗਊ ਮੇਰੀ ਸੀ ਹਜ਼ੂਰ, ਗੋਰੀ ਗਾਂ, ਮੇਰਾ ਨਾਂ ਸ਼ੇਰਾ ਹੈ। ਇਹ ਗਊ ਮੇਰੀ ਸੀ ਹਜ਼ੂਰ, ਤਿੰਨ ਥਣੀ, ਮੇਰਾ ਨਾਂ ਰੱਖਾ ਹੈ। ਇਹ ਗਊ ਮੇਰੀ ਸੀ ਹਜ਼ੂਰ, ਲੂੰਡੀ ਗਾਂ। ਬੜੀਆਂ ਹੀ ਆਵਾਜ਼ਾਂ ਸਨ, ਬੜੇ ਹੀ ਨਾਂ, ਤੇ ਫੇਰ ਕੋਈ ਕੜਕਦੀ ਜਿਹੀ ਆਵਾਜ਼ ਆਈ, ਤੁਸਾਂ ਵੀਹ ਨਾਂ ਲਿਖਾ ਦਿੱਤੇ ਨੇ, ਪਰ ਗਊਆਂ ਸਿਰਫ ਦਸ ਸਨ। ਤੁਸੀਂ ਸਾਰੇ ਝੂਠ ਬੋਲ ਰਹੇ ਹੋ। ਕਪਿਲਾ ਨੇ ਹਿੱਸਦੀਆਂ ਅੱਖਾਂ ਨੂੰ ਖੋਲ੍ਹ ਕੇ ਆਪਣੇ ਤੇ ਆਪਣੇ ਨਾਲ ਦੀਆਂ ਗਊਆਂ ਦੇ ਮਾਲਕਾਂ ਨੂੰ ਪਛਾਣਨ ਦੀ ਕੋਸ਼ਿਸ਼ ਕੀਤੀ। ਕੁਝ ਮੂੰਹ ਪਛਾਣੇ ਹੋਏ ਵੀ ਲੱਗੇ, ਪਰ ਕੁਝ ਬਿਲਕੁਲ ਓਪਰੇ ਸਨ। ਪਤਾ ਨਹੀਂ ਕਿੱਥੋਂ ਆ ਗਏ ਸਨ। ਕਪਿਲਾ ਨੇ ਆਪਣੇ ਮਾਲਕ ਮੋਹਣੇ ਦਾ ਮੂੰਹ ਪਛਾਣਿਆ। ਉਹਨੂੰ ਆਪਣੇ ਵੱਛੇ ਦੀ ਬੜੀ ਯਾਦ ਆਈ ਤੇ ਉਹਨੇ ਸੰਘ ਦੇ ਸਾਰੇ ਜ਼ੋਰ ਨਾਲ ਅੜਿੰਗ ਕੇ ਕੁਝ ਆਖਣਾ ਚਾਹਿਆ, ਪਰ ਉਹਦੇ ਸੰਘ ਵਿੱਚੋਂ ਆਵਾਜ਼ ਨਹੀਂ ਨਿਕਲ ਸਕੀ। ਕੜਕਦੀ ਜਿਹੀ ਆਵਾਜ਼ ਆਖ ਰਹੀ ਸੀ, ਤੁਸੀਂ ਇਸ ਲਈ ਗਊਆਂ ਦੀ ਮਾਲਕੀ ਦੱਸ ਰਹੇ ਹੋ ਕਿ ਤੁਹਾਨੂੰ ਮੁਆਵਜ਼ਾ ਮਿਲੇਗਾ, ਪਰ ਤੁਸੀਂ ਮੋਈਆਂ ਗਊਆਂ ਦੇ ਝੂਠੇ ਮਾਲਕ ਹੋ। ਫਿਰ ਪਤਾ ਨਹੀਂ ਸਾਰੇ ਕਿੱਥੇ ਚਲੇ ਗਏ। ਸਾਰੀਆਂ ਆਵਾਜ਼ਾਂ ਇੱਕ ਹਨੇਰੇ ਵਿੱਚ ਡੁੱਬ ਗਈਆਂ। ਇਹ ਪਤਾ ਨਹੀਂ ਰਾਤ ਦਾ ਹਨੇਰਾ ਸੀ ਕਿ ਕਪਿਲਾ ਦੀਆਂ ਅੱਖਾਂ ਵਿੱਚ ਫੈਲਦਾ ਮੌਤ ਦਾ ਹਨੇਰਾ। ਪਤਾ ਨਹੀਂ ਕਦੋਂ, ਕਿੰਨੇ ਚਿਰ ਪਿੱਛੋਂ ਫਿਰ ਕੁਝ ਆਵਾਜ਼ਾਂ ਉੱਭਰੀਆਂ। ਬੋਲ ਚੌਂਕੀਦਾਰ, ਇਹ ਗਊਆਂ ਇੱਥੇ ਫੇਅਰਫੀਲਡ ਵਿੱਚ ਕਿਸ ਤਰ੍ਹਾਂ ਆਈਆਂ? ਪਤਾ ਲੱਗਿਆ ਹੈ ਕਿ ਘਾਹ ਚਰਨ ਲਈ ਇੱਥੇ ਰੋਜ਼ ਰਾਤ ਨੂੰ ਆਉਂਦੀਆਂ ਸਨ। ਇਹਨਾਂ ਦੇ ਮਾਲਕ ਤੈਨੂੰ ਹਰ ਮਹੀਨੇ ਰਿਸ਼ਵਤ ਦਿੰਦੇ ਸਨ। ਤੇਰੇ ਉੱਤੇ ਰਿਸ਼ਵਤ ਦਾ ਕੇਸ। ਕਪਿਲਾ ਦੇ ਹੋਸ਼ ਹਵਾਸ ਮੁੱਕਦੇ ਪਏ ਸਨ। ਕੋਈ ਗੱਲ ਕੰਨਾਂ ਵਿੱਚ ਪੈਂਦੀ ਸੀ, ਕੋਈ ਨਹੀਂ। ਪਿੰਡੇ ਉੱਤੋਂ ਮੱਖੀਆਂ ਉਡਾਉਣ ਲਈ ਉਹਨੇ ਆਪਣੀ ਪੂਛ ਨੂੰ ਹਿਲਾਉਣਾ ਚਾਹਿਆ, ਪਰ ਪੂਛਲ ਹੁਣ ਹਿਲਦੀ ਨਹੀਂ ਸੀ। ਫਿਰ ਇੱਕ ਆਵਾਜ਼ ਆਈ, ਉਹ ਸਾਰੇ ਸ਼ੇਰਾ, ਰੱਖਾ ਤੇ ਵੀਹ ਜਣੇ ਕਿੱਥੇ ਚਲੇ ਗਏ? ਹੁਣ ਕੋਈ ਕਿਸੇ ਗਊ ਦਾ ਮਾਲਕ ਨਹੀਂ ਬਣਦਾ। ਸਭ ਆਖ ਰਹੇ ਹਨ, ਹਜ਼ੂਰ, ਇਹ ਸਾਡੀਆਂ ਗਊਆਂ ਨਹੀਂ ਸਨ। ਸਿਰਫ ਇਸ ਲਈ ਕਿ ਉਹਨਾਂ ਨੂੰ ਪਤਾ ਲੱਗ ਗਿਆ ਹੈ ਕਿ ਸਾਡਾ ਪੈਂਤੀ ਲੱਖ ਦਾ ਜੋ ਹਵਾਈ ਜਹਾਜ਼ ਤਬਾਹ ਹੋ ਗਿਆ ਹੈ, ਉਹਦਾ ਹਰਜਾਨਾ ਗਊਆਂ ਦੇ ਮਾਲਕਾਂ ਨੂੰ ਦੇਣਾ ਪਵੇਗਾ। ਕਪਿਲਾ ਨੇ ਆਪਣੇ ਮਾਲਕ ਮੋਹਣੇ ਦਾ ਮੂੰਹ ਚਿਤਾਰਿਆ, ਪਰ ਮੋਹਣਾ ਦੂਰ ਨੇੜੇ ਕਿਤੇ ਨਹੀਂ ਸੀ। ਕਪਿਲਾ ਨੂੰ ਯਾਦ ਆਇਆ, ਇੱਕ ਵਾਰ ਮੋਹਣਾ ਬਿਮਾਰ ਪਿਆ ਸੀ, ਰਾਜੀ ਨਹੀਂ ਸੀ ਹੁੰਦਾ, ਤਾਂ ਇੱਕ ਸਿਆਣੇ ਨੇ ਉਹਨੂੰ ਆਖਿਆ ਸੀ ਕਿ ਮੰਗਲਵਾਰ ਵਾਲੇ ਦਿਨ ਉਹ ਆਟੇ ਦਾ ਪੇੜਾ ਆਪਣੀ ਗਊ ਨੂੰ ਆਪਣੇ ਹੱਥੀਂ ਖਵਾਇਆ ਕਰੇ। ਕਪਿਲਾ ਦੇ ਮੋਏ ਅੰਗਾਂ ਨੂੰ ਵੀ ਭੁੱਖ ਲੱਗ ਆਈ। ਆਟੇ ਦਾ ਪੇੜਾ, ਮੰਗਲਵਾਰ, ਕੀ ਅੱਜ ਮੰਗਲਵਾਰ ਨਹੀਂ? ਮੋਹਣਾ, ਕੀ ਮੋਹਣਾ ਉਹਦਾ ਮਾਲਕ ਨਹੀਂ? ਉਹਦਾ ਕੋਈ ਮਾਲਕ ਨਹੀਂ? ਕਪਿਲਾ ਦੀਆਂ ਪੱਥਰ ਹੁੰਦੀਆਂ ਜਾਂਦੀਆਂ ਅੱਖਾਂ ਨੂੰ ਇੱਕ ਹਿਲਦੀ ਜਿਹੀ ਚੀਜ਼ ਦਾ ਝੋਲਾ ਪਿਆ। ਸ਼ਾਇਦ ਮੋਹਣਾ ਆ ਗਿਆ।
ਆਪਣੀ ਮਰਦੀ ਗਊ ਦੇ ਪਿੰਡੇ ਉੱਤੇ ਇੱਕ ਵਾਰੀ ਹੱਥ ਫੇਰਨ ਲਈ ਆ ਗਿਆ। ਉਹਨੇ ਫੈਲਦੀਆਂ ਜਿਹੀਆਂ ਅੱਖਾਂ ਨਾਲ ਪਛਾਣਨ ਦੀ ਕੋਸ਼ਿਸ਼ ਕੀਤੀ। ਉਹਦੇ ਪਿੰਡੇ ਉੱਤੇ ਕੁਝ ਛੋਹ ਰਿਹਾ ਸੀ, ਬਹੁਤ ਕੂਲਾ, ਨਿੱਘਾ, ਮੋਨੇ ਦੇ ਹੱਥਾਂ ਨਾਲੋਂ ਵੀ ਕੂਲਾ। ਤੇ ਉਹਨੇ ਅੱਖਾਂ ਵਿੱਚੋਂ ਡਿੱਗਦੇ ਪਾਣੀ ਦੀ ਆਖਰੀ ਬੂੰਦ ਨਾਲ ਪਛਾਣਿਆ, ਉਹਦਾ ਵੱਛਾ ਪਤਾ ਨਹੀਂ ਕਿਵੇਂ ਉੱਥੇ ਆਣ ਪਹੁੰਚਿਆ ਸੀ ਤੇ ਆਪਣੀ ਜੀਭ ਨਾਲ ਮਰਦੀ ਮਾਂ ਦਾ ਪਿੰਡਾ ਚੱਟਦਾ ਪਿਆ ਸੀ। ਤੁਸੀਂ ਸੁਣੀ ਕਹਾਣੀ ਗਊ ਦਾ ਮਾਲਕ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।